ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ। ਟਿੱਪਰ ਵੱਜਿਆ ਮੇਰੇ ਵਿੱਚ ਜੀ। ਟਿੱਪਰ ਵੱਜ ਕੇ ਬੁੜੀਆ ਮੂੰਹ ਭੰਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ। ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ।
ਉਹ ਟਿੱਪਰ ਨੇ ਉਹਨੇ ਚੜਾਇਆ।
ਤੁਸੀਂ ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਵਿਜੇ ਕੁਮਾਰ ਜੀ।
ਸਰ, accident ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ, ਕੀ ਤੁਹਾਡੀ ਕੀ ਲੱਗਦੀ ਸੀਗੀ ਜੀ, ਕੀ ਨਾਮ ਸੀ?
ਮੇਰੀ ਭਤੀਜੀ ਪੋਤੀ ਲੱਗਦੀ ਹੈ ਜੀ।
ਕਿਵੇਂ ਇਹ ਘਟਨਾ ਵਾਪਰੀ ਹੈ, ਥੋੜ੍ਹਾ ਦੱਸੋਗੇ?
ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ, ਰਵਿਦਾਸ ਗੁਰਦੁਆਰੇ ਦੇ ਕੋਲ ਜੀ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ। ਟਿੱਪਰ ਵੱਜਿਆ ਮੇਰੇ ਵਿੱਚ ਜੀ। ਟਿੱਪਰ ਵੱਜ ਕੇ ਬੁੜੀਆ ਮੂੰਹ ਭੰਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ। ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ।
ਗੁੜੀਆ ਦੀ ਕਿੰਨੀ ਕੁ ਉਮਰ ਹੈ?
ਉਮਰ 12 ਕੁ ਸਾਲ ਦੀ ਹੈ ਗੁੜੀਆ ਦੀ।
ਤੁਸੀਂ ਗੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ?
ਸਕੂਲ ਤੋਂ ਆ ਰਿਹਾ ਸੀ, ਸੈਕੰਡ ਸਕੂਲ ਤੋਂ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਇਹ?
3 ਵਜੇ, 3 ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ।
ਮੌਕੇ 'ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ?
ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ। ਉੱਥੇ ਤਾਂ ਉਹ ਤਾਂ ਗੁਆਂਢੀਓ ਲੈ ਕੇ ਆਏ ਚੱਕ ਕੇ ਜੀ ਫਿਰ ਇਹਨੂੰ।
ਅਤੇ ਕਿੰਨੀ ਕੁ ਏਜ ਸੀ ਕੁੜੀ ਦਾ, ਕੀ ਨਾਮ ਸੀਗਾ ਜੀ?
zoyabains ਸੀ ਗੁੜੀਆ ਦਾ ਨਾਮ ਜੀ।
ਇਸ ਟਾਈਮ ਬੱਚਾ ਕਿੱਥੇ ਹੈ ਜੀ?
ਬੱਚਾ ਸਿਵਲ ਹਸਪਤਾਲ 'ਚ ਹੈ ਜੀ।
ਬੱਚਾ ਠੀਕ ਹੈ?
ਨਹੀਂ, ਡੈਥ ਹੋ ਗਈ ਜੀ ਉਹਦੀ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸ਼ਿਵਮ ਹੈ।
ਡਾਕਟਰ ਸਾਹਿਬ, ਇੱਕ accident ਕੇਸ ਹੋਇਆ ਜੀ, ਕੀ ਸੀਗਾ ਜੀ?
ਹਾਂਜੀ। ਇਹ 11 ਸਾਲ ਦੀ ਕੁੜੀ ਸੀ, sacredheartconventschool 'ਚ ਪੜ੍ਹਦੀ ਸੀ। ਇਹ ਤੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟਿੱਪਰ ਆਇਆ ਤੇ ਉਹਦੇ ਨਾਲ ਟਕਰਾ ਕੇ ਇਹ ਟਰੈਕਟਰ ਵੱਲ ਨੂੰ ਡਿੱਗ ਗਏ, ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ। ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ। ਅਸੀਂ CPR ਵਗੈਰਾ ਦਿੱਤਾ, ਪਰ CPR ਤੋਂ ਬਾਅਦ ਵੀ ਪੇਸ਼ੈਂਟ ਇੰਨਾ ਹੈਡ ਇੰਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ। ਮਤਲਬ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ, ਸਿਰ ਪੂਰਾ ਪਿਚਕਿਆ ਪਿਆ। ਤਾਂ ਉਹ ਤੋਂ ਬਾਅਦ ਅਸੀਂ ਆਲਮੋਸਟ CPR ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ ਸੀ।
ਕਿੱਥੇ ਦੇ ਰਹਿਣ ਵਾਲੇ ਸੀ ਇਹ?
ਇਹ ਮਾਛੀਵਾੜਾ ਸਾਹਿਬ ਦੇ ਨੇ, ਕ੍ਰਿਸ਼ਨਾਪੁਰੀ ਮੁਹੱਲੇ ਦੇ।
ਡਾਕਟਰ ਸਾਹਿਬ, ਉਹਨਾਂ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈ ਹੈ, ਕਿੱਦਾਂ?
ਗ੍ਰੈਂਡਫਾਦਰ ਦੂਜੀ ਸਾਈਡ ਗਿਰ ਗਏ ਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜ੍ਹੇ ਜਿਹੇ ਹੱਥ ਪੈਰਾਂ ਤੇ, ਬਟ ਕੁੜੀ ਟਰੈਕਟਰ ਵਾਲੀ ਸਾਈਡ ਡਿੱਗ ਗਈ ਸੀ ਤਾਂ ਫਿਰ ਟਰੈਕਟਰ ਉੱਤੋਂ ਲੰਘ ਗਿਆ।
ਕੀ ਨਾਮ ਹੈ ਬ੍ਰਦਰ ਆਪਣਾ?
ਮੇਰਾ ਸੁਰਿੰਦਰਪਾਲ ਹੈ ਜੀ।
ਹੈ ਜੀ?
ਸੁਰਿੰਦਰਪਾਲ।
ਕਿਹੜੇ ਪਿੰਡ ਤੋਂ?
ਸਮਰਾਲੇ ਤੋਂ ਜੀ।
ਸਮਰਾਲੇ ਤੋਂ?
ਹਾਂਜੀ।
ਇਹ ਟਰਾਲੀ 'ਚ ਕੀ ਭਰਿਆ?
ਤੂੜੀ ਆ ਜੀ ਇਹ। ਤੂੜੀ ਜੀ।
ਕਿੱਥੋਂ ਲੈ ਕੇ ਆ ਰਹੇ ਸੀ?
ਇਹ ਉਰੇ ਹੀ ਪ੍ਰਿਥੀਪੁਰ ਤੋਂ ਚੱਕੀ ਸੀਗੀ ਜੀ।
ਫਿਰਥੀਪੁਰ ਤੋਂ।
ਹਾਂਜੀ।
ਇੱਧਰ ਕਿੱਥੇ ਜਾ ਰਹੇ ਸੀ ਫਿਰ?
ਇਹ ਚਹਿਲਾ ਮੰਦਿਰ ਚੱਲੀ ਸੀ, ਗਊਸ਼ਾਲੇ ਚਹਿਲਾ ਬਾਈ।
ਨਹੀਂ, ਫਿਰ ਚੱਲਣ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਸੀ ਤੁਸੀਂ।
ਕਿੱਧਰ ਜੀ?
ਆਹਾ ਭੱਟੀਆਂ ਵੱਲ ਦੀ ਗੜੀ ਦੇ ਪੁਲ ਤੇ?
ਨਹੀਂ, ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨੇ ਜੀ ਇਹ 'ਚ ਫਸ ਸਕਦੀਆਂ ਨੇ।
ਅੱਛਾ, ਇਹ ਫਿਰ ਘਟਨਾ ਕਿਵੇਂ ਵਾਪਰੀ ਹੈ, ਇਹ ਥੋੜ੍ਹਾ ਜਿਹਾ ਦੱਸੋ।
ਮੈਂ ਜੀ ਲਈ ਸਾਈਡ 'ਚ ਲਈ ਆ ਰਿਹਾ ਸੀਗਾ, ਮੋਟਰਸਾਈਕਲ ਵਾਲਾ ਵੀ ਆ ਓਵਰਟੇਕ ਕਰ ਰਿਹਾ ਸੀ, ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ।
ਹੂੰ।
ਟਿੱਪਰ ਵਾਲਾ ਜਾਂ ਮੂਹਰੇ ਗੱਡੀ ਆ ਗਈ, ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਤੇ ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ 'ਚ।
ਹਾਂ।
ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ, ਇਹ ਕਿਵੇਂ ਆ ਗਿਆ ਵਿੱਚ?
ਇਹ ਜਦੋਂ ਟਿੱਪਰ ਵੱਜਿਆ, ਮੋੜਿਆ ਉਹਨੇ, ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਹ ਟਰਾਲੀ ਦੇ। ਮੈਂ ਫਿਰ ਰੋਕ ਲਿਆ ਆਪਣਾ, ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ੍ਹ ਗਿਆ ਜੀ ਟਿੱਪਰ ਦਾ।
ਜਿਹੜਾ ਬੱਚਾ ਸੀ।
ਕੁੜੀ ਤੇ ਜਿਹੜਾ ਟਾਇਰ ਚੜਿਆ ਉਹ ਟਿੱਪਰ ਦਾ?
ਹਾਂ, ਟਿੱਪਰ ਦਾ, ਉਹ ਮੈਂ ਦੇਖਿਆ ਚੜ੍ਹਦਾ।
ਤੁਹਾਡੇ ਫਿਰ ਇਹ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ? ਵੱਜ ਕੇ ਇੱਧਰ ਆਇਆ?
ਓਵਰਟੇਕ, ਹਾਂ, ਵੱਜ ਕੇ ਵਿੱਚ ਨੂੰ ਵੜ ਗਿਆ ਆ ਕੇ, ਓਵਰਟੇਕ ਕਰ ਰਹੇ ਸੀ ਟਰਾਲੀ ਨੂੰ।
ਅੱਛਾ। ਹੂੰ।
ਤੇ ਉਹ ਮਗਰਲੇ ਟਾਇਰਾਂ ਥੱਲੇ ਹੀ ਕੁੜੀ ਆਣ ਕੇ ਆ ਗਈ।
ਪਹਿਲਾਂ ਵੀ ਤੁਸੀਂ ਕਹਿੰਦੇ ਵੀ ਟਰਾਲੀ 'ਚ ਵੱਜਿਆ?
ਹਾਂ, ਟਰਾਲੀ ਨਾਲ ਵੱਜੀ ਹੈ।
ਉੱਥੇ ਇੱਕ ਮੁੰਡਾ ਖੜਾ, ਉਹ ਕਹਿੰਦਾ ਪਹਿਲਾਂ ਟਿੱਪਰ 'ਚ ਵੱਜਿਆ, ਫਿਰ ਟਰਾਲੀ 'ਚ ਵੱਜਿਆ।
ਨਹੀਂ ਨਹੀਂ, ਟਰਾਲੀ 'ਚ ਵੱਜੇ, ਮੁੜ ਕੇ ਆ ਕੇ ਗਾਂਹ ਆ ਗਏ ਨਾ, ਫਿਰ ਮੈਂ ਵੀ ਤੁਰਿਆ ਆਉਂਦਾ, ਮੈਂ ਕਿਹੜਾ ਤੁਰਦਾ। ਹਾਂ।
ਤੇ ਤੁਸੀਂ ਭਰਿਆ ਹੋਇਆ ਜਾਂ ਖਾਲੀ ਆ ਟਿੱਪਰ?
ਖਾਲੀ ਖਾਲੀ ਗੱਡੀ ਖਾਲੀ। ਹਾਂਜੀ।
ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ?
ਨਹੀਂ ਨਹੀਂ, ਇੱਧਰ ਨੂੰ ਆ ਰਹੇ ਮਾਛੀਵਾੜੇ ਨੂੰ।
ਅੱਛਾ ਜੀ, ਰੇਤਾ ਭਰਨ ਆ ਰਹੇ।
ਹਾਂ, ਨਹੀਂ ਨਹੀਂ, ਰੇਤਾ ਨਹੀਂ, ਬੱਜਰੀ ਨੂੰ ਜਾਂਦੇ ਇੱਧਰ।
ਰਿਹਾਇਸ਼ ਕਿੱਥੇ ਆਪਣੀ?
ਰਿਹਾਇਸ਼ ਆਪਣੀ ਅੰਮ੍ਰਿਤਸਰ ਹੈ।
ਅੰਮ੍ਰਿਤਸਰ ਤੋਂ।
ਹਾਂਜੀ।
ਠੀਕ ਹੈ। ਗੱਡੀ ਆਪਣੀ ਆ ਜਾਂ ਤੁਸੀਂ ਗੱਡੀ ਚਲਾਉਂਦੇ ਹੋ?
ਨਹੀਂ ਨਹੀਂ, ਕੰਪਨੀ ਦੀਆਂ ਗੱਡੀਆਂ।
ਕੰਪਨੀ ਦੀ ਗੱਡੀ।
ਹਾਂਜੀ।
ਕਿਹੜੀ ਕੰਪਨੀ
ਉਹ HBRC।
ਹੈ?
HBRC।
ਕੀ ਕੰਮ ਹੈ ਇਹਨਾਂ ਦਾ?
ਬੱਜਰੀ, ਇਹੋ ਹੀ ਬੱਜਰੀ ਦਾ ਕੰਮ ਹੈ।
ਬਜਰੀ ਦਾ ਹੀ ਆ।
ਹਾਂਜੀ।
ਤੇ ਆ ਬਾਈ ਜੀ?
ਬਾਈ ਜੀ, ਮੈਂ ਮੌਕੇ ਤੇ ਸੀਗਾ, ਮੈਂ ਤੇ ਬਰਾਬਰ ਆ ਰਿਹਾ ਸੀਗਾ, ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ।
ਹਾਂਜੀ। ਹਾਂਜੀ। ਹਾਂਜੀ।
ਇਹ ਬੇਟੀ ਆਪਣੇ ਕਿਸੇ ਨੋਨ ਦੇ ਨਾਲ, ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ, ਇਹ ਸਕੂਲ ਤੋਂ ਆ ਰਹੀ ਸੀਗੀ ਤੇ ਪਿੱਛੇ ਬੈਠੀ ਸੀਗੀ।
ਹਾਂਜੀ। ਹਾਂਜੀ।
ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ, ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਜਾਣੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ।
ਹਾਂਜੀ। ਹਾਂ। ਹਾਂਜੀ।
ਔਰ ਜਿਹੜਾ ਇਹਦੇ ਨਾਲ ਸੀਗਾ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਦੂਸਰੀ ਸਾਈਡ ਗਿਰ ਗਿਆ,
ਹਾਂਜੀ।
ਹਾਂਜੀ।
ਅੱਛਾ।
ਉਹਦਾ ਬਚਾਅ ਹੋ ਗਿਆ।
ਹਾਂਜੀ।
ਔਰ ਇਹ ਜਿਹੜੀ ਬੇਟੀ ਸੀਗੀ, ਇਹਦੇ ਸਿਰ ਦੇ ਉੱਤੇ ਸੀ, ਇਹ ਟਰਾਲੇ ਵਾਲੇ ਨੇ
ਹੈਲੋ
ਹਾਂ।
ਆਪਣਾ ਟਿੱਪਰ ਲੰਘਾ ਦਿੱਤਾ ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਪੂਰੀ ਹੋ ਗਈ।
ਹੈਲੋ ਹੈਲੋ।
ਬੱਚੀ ਦੀ ਉਮਰ ਕਿੰਨੀ ਹੈ ਜੀ?
ਇਹ ਬੇਟੀ ਆ, ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ, ਉਹ ਵੀ ਇੱਥੇ ਸੈਕਰਡ ਹਾਰਟ ਸਕੂਲ 'ਚ ਪੜ੍ਹਦੀ ਹੈ, 5th standard.
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਜੀਤ ਸਿੰਘ ਗਿੱਲ ਹੈ।
ਤੇ ਰਿਹਾਇਸ਼ ਕਿੱਥੋਂ ਦੀ?
ਰਹਾਇਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਭਮਾ ਕਲਾਂ।
ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਆ?
ਮੈਂ ਬਿਲਕੁਲ ਮੌਕੇ ਤੇ, I was eye witness in this.
ਠੀਕ ਹੈ ਜੀ।
ਔਰ ਉਹ ਪੰਜਵੀਂ ਚ ਪੜ੍ਹਦੀ ਸੀਗੀ, ਉਹਦਾ ਨਾਮ ਮੈਨੂੰ ਪਤਾ ਲੱਗਿਆ, ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ, ਉਹਨਾਂ ਨੂੰ ਜਦ ਹੀ ਪਤਾ ਲੱਗ ਗਿਆ।
ਹਾਂਜੀ।
ਇਹਦਾ ਨਾਮ zoya ਸੀਗਾ, zoyabains, 5th standard ਦੀ ਬੇਟੀ ਸੀਗੀ ਇਹ।
ਜੀ। ਜੀ।
ਔਰ ਇਹਦੇ 'ਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ, ਇਸੇ ਦੀ ਗਲਤੀ ਹੈ, ਇਹਨੇ ਕਾਹਲੀ 'ਚ ਇਹ ਕੰਮ ਕੀਤਾ ਵਾ।
ਜੀ।
Thank you.
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।